ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਲਾਈਵ ਮੈਂ ਕਰ ਰਿਹਾ ਤਾਂ ਕਰਕੇ ਜਾਂ ਹੁਣੇ ਇੱਕ ਮੈਂ ਘਟਨਾ ਜਿਹੜੀ ਆ ਉਹ ਇੱਥੇ ਮੀਡੀਆ ਦੇ ਚੈਨਲਾਂ ਦੇ ਉੱਤੇ ਆ ਰਹੀ ਆ ਵੀ ਕਿਸੇ ਗੁਰੂ ਘਰ ਦੇ ਵਿੱਚ ਸ਼ਾਰਟ ਸਰਕਟ ਹੋ ਗਿਆ ਵਾ ਤੇ ਮਹਾਰਾਜ ਦੇ ਦੋ ਸਰੂਪ ਜਿਹੜੇ ਉਹ ਅਗਨ ਭੇਟ ਹੋ ਗਏ ਆ। ਇਹ ਤਾਂ ਮਤਲਬ ਨਾ ਸਮਝ ਨਹੀਂ ਆਉਂਦੀ ਗੱਲ। ਪਿਛਲੇ ਕੁਝ ਦਿਨ ਪਹਿਲਾਂ ਇੱਧਰ ਬਾਰਡਰ, ਅਟਾਰੀ ਬਾਰਡਰ ਦੇ ਉੱਤੇ ਵੀ ਇੱਕ ਗੁਰੂ ਘਰ ਜਿਹੜਾ ਸੀਗਾ, ਉੱਥੇ ਵੀ ਸ਼ਾਰਟ ਸਰਕਟ ਹੋਇਆ। ਪੰਜ ਗੁਰੂ ਸਾਹਿਬ ਜੀ ਦੇ ਜਿਹੜੇ ਸਰੂਪ ਆ, ਉਹ ਅਗਨ ਭੇਟ ਹੋਏ। ਅਸੀਂ ਚਲੋ ਉੱਥੇ ਗਏ ਵੀ ਸੀਗੇ, ਉਹ ਉੱਥੇ ਸਾਡੇ ਮਾੜੇ ਕਰਮ ਵੀ ਅਸੀਂ ਆਪਣੇ ਹੱਥੀਂ ਉਹ ਮਹਾਰਾਜ ਦੇ ਸਰੂਪ ਜਿਹੜੇ ਆ ਉੱਥੇ ਗੋਇੰਦਵਾਲ ਸਾਹਿਬ ਸੁਭਾਇਮਾਨ ਵਾਸਤੇ ਭੇਜੇ। ਪਰ ਇਹ ਨਾ ਬੜੀ ਮਤਲਬ ਹੈਰਾਨਗੀ ਜਿਹੀ ਵਾਲੀ ਗੱਲ ਹੁੰਦੀ ਆ ਕਦੀ ਕਦੀ, ਤਾਂ ਐਂ ਲੱਗਦਾ ਵੀ ਜਿੱਦਾਂ ਨਾ ਬੜੀ ਵੱਡੀ ਇੱਕ ਸਾਜ਼ਿਸ਼ ਹੁੰਦੀ ਆ। ਹੁਣ ਤੱਕ ਜਿੰਨੀਆਂ ਵੀ ਘਟਨਾਵਾਂ ਹੋਈਆਂ ਨੇ ਸ਼ਾਰਟ ਸਰਕਟ ਦੀਆਂ, ਮੈਂ ਕਦੀ ਨਹੀਂ ਸੁਣਿਆ ਵੀ ਕੋਈ ਸ਼ਾਰਟ ਸਰਕਟ ਗੁਰਦੁਆਰੇ ਦੇ ਕਿਸੇ ਪ੍ਰਧਾਨ ਦੇ ਘਰ ਹੋ ਗਿਆ ਹੋਵੇ, ਠੀਕ ਆ, ਕਿਸੇ ਸ਼ਾਰਟ ਸਰਕਟ ਕਿਸੇ ਸਾਧ ਦੇ ਕਮਰੇ 'ਚ ਹੋ ਗਿਆ ਹੋਵੇ, ਕਿਸੇ ਬਾਬੇ ਦੇ ਕਮਰੇ 'ਚ ਹੋ ਗਿਆ ਹੋਵੇ, ਸ਼ਾਰਟ ਸਰਕਟ ਕਿਸੇ ਜਿਹੜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਆਪਣੇ ਧੌਣਾਂ 'ਚ ਕਿੱਲੇ ਫਸਾਈ ਪ੍ਰਧਾਨ ਬਣੇ ਫਿਰਦੇ ਨੇ, ਉਹਨਾਂ ਦੀਆਂ ਕਿਸੇ ਕਮਰਿਆਂ ਦੇ ਵਿੱਚ, ਦਫ਼ਤਰਾਂ 'ਚ ਸ਼ਾਰਟ ਸਰਕਟ ਹੋ ਗਏ ਹੋਣ। ਸ਼ਾਰਟ ਸਰਕਟ ਹੁੰਦੇ ਨੇ ਤੇ ਹੁੰਦੇ ਨੇ ਸੱਚਖੰਡ, ਸ੍ਰੀ ਸੱਚਖੰਡ ਦੇ ਵਿੱਚ ਹੁੰਦੇ ਨੇ, ਜਾਂ ਜਿੱਥੇ ਗੁਰੂ ਸਾਹਿਬ ਸੁਭਾਇਮਾਨ ਹੁੰਦੇ ਨੇ ਸੁਖਾਸਨ ਸਥਾਨ ਤੇ, ਜਾਂ ਜਿੱਥੇ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਨੇ, ਸਿਰਫ ਉੱਥੇ ਹੀ ਗੁਰੂ ਘਰਾਂ 'ਚ ਸ਼ਾਰਟ ਸਰਕਟ ਹੁੰਦੇ ਨੇ। ਮੇਰਾ ਕਹਿਣ ਦਾ ਭਾਵ ਇਹ ਆ ਵੀ ਬੇਸ਼ੱਕ ਇਹ ਜ਼ਿਆਦੀਆਂ ਘਟਨਾਵਾਂ ਸ਼ਾਰਟ ਸਰਕਟ ਦੀਆਂ ਤਾਂ ਸਾਹਮਣੇ ਆਉਂਦੀਆਂ, ਇਹ ਕਿਹਾ ਜਾਂਦਾ ਵੀ ਜਿਹੜੀਆਂ ਪੱਖੇ ਲੱਗਦੇ ਨੇ ਜਾਂ ਇਲੈਕਟ੍ਰੀਕਲ ਚੀਜ਼ਾਂ ਲੱਗਦੀਆਂ, ਇਲੈਕਟ੍ਰੀਸ਼ਨ ਦੀਆਂ ਕਿਸੇ ਤਰ੍ਹਾਂ ਦੀਆਂ ਵੀ, ਭਾਵੇਂ ਉਹ ਲਾਈਟਾਂ ਹੋਣ, ਭਾਵੇਂ ਉਹ ਏਸੀ ਹੋਣ, ਉਹਨਾਂ ਦੇ ਕਰਕੇ ਜਿਹੜੇ ਸ਼ਾਰਟ ਸਰਕਟ ਹੁੰਦੇ ਨੇ। ਪਰ ਜੇਹੜੇ ਪ੍ਰਬੰਧਕ ਨੇ ਗੁਰੂ ਘਰਾਂ ਦੇ, ਉਹ ਅੰਨ੍ਹੇ ਆ? ਅੱਖਾਂ ਨਹੀਂ ਕੰਮ ਕਰਦੀਆਂ ਉਹਨਾਂ ਦੀਆਂ, ਦਿਮਾਗ ਨਹੀਂ ਕੰਮ ਕਰਦਾ ਉਹਨਾਂ ਦਾ, ਮੈਂਟਲ ਨੇ ਉਹ, ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਜਿਹੜਾ ਗੁਰੂ ਘਰਾਂ ਦੇ ਵਿੱਚ ਜਦੋਂ ਇੰਨੀ ਵਾਰੀ ਰੌਲਾ ਪਾ ਚੁੱਕੇ ਆ, ਇੰਨੀ ਵਾਰੀ ਕਿਹਾ ਜਾ ਚੁੱਕਾ ਸੰਗਤ ਦੇ ਵੱਲੋਂ, ਪ੍ਰਬੰਧਕਾਂ ਵੱਲੋਂ, ਸਿੰਘਾਂ ਦੇ ਵੱਲੋਂ, ਜਾਂ ਇੰਨੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਵਾ ਵੀ ਪਤਾ ਵਾ ਸ਼ਾਰਟ ਸਰਕਟ ਹੋ ਜਾਂਦੇ ਆ ਜਦੋਂ ਆਪਾਂ ਲਾਈਟਾਂ ਲਾਉਂਦੇ ਆ, ਪੱਖੇ ਲਾਉਂਦੇ ਆ, ਪੱਖੀਆਂ ਨਿੱਕੀਆਂ ਨਿੱਕੀਆਂ ਅੱਜ ਕੱਲ੍ਹ ਸੱਚਖੰਡਾਂ 'ਚ, ਜਿਵੇਂ ਆਪਾਂ ਆਮ ਗੁਰੂ ਘਰਾਂ 'ਚ ਆਪਾਂ ਦੇਖਦੇ ਵੀ ਸੱਚਖੰਡ ਦੇ ਵਿੱਚ ਲੱਗੀਆਂ ਹੁੰਦੀਆਂ, ਏਸੀ ਲੱਗੇ ਹੁੰਦੇ ਨੇ। ਜਦੋਂ ਪਤਾ ਵਾ ਵੀ ਇਹਨਾਂ ਚੀਜ਼ਾਂ ਨਾਲ, ਘਟਨਾਵਾਂ ਨਾਲ ਸ਼ਾਰਟ ਸਰਕਟ ਹੁੰਦੇ ਆ, ਅਸੀਂ ਕਿਉਂ ਨਹੀਂ ਉਹਨਾਂ ਚੀਜ਼ਾਂ ਦਾ ਕੰਟਰੋਲ ਕਰਦੇ? ਅਸੀਂ ਕਿਉਂ ਨਹੀਂ ਹੱਲ ਕਰਦੇ ਉਹਨਾਂ ਚੀਜ਼ਾਂ ਦਾ ਇਸ ਤਰੀਕੇ ਦੇ ਨਾਲ? ਹੁਣ ਜਿਵੇਂ ਏਸੀ ਦੀ ਗੱਲ ਹੁੰਦੀ ਆ ਵੀ ਏਸੀ ਲੱਗਦੇ ਨੇ, ਬਿਲਕੁਲ ਚਲੋ ਭਾਵਨਾ ਹੁੰਦੀ ਆ ਹਰ ਇੱਕ ਦੀ ਵੀ ਗੁਰੂ ਸਾਹਿਬ ਦੇ ਕਮਰੇ 'ਚ ਏਸੀ ਲਾਇਆ ਜਾਵੇ, ਬੜੀ ਵਧੀਆ ਗੱਲ ਆ। ਪਰ ਕਿਉਂ ਨਹੀਂ ਉਸ ਤਰੀਕੇ ਨਾਲ ਲਾਇਆ ਜਾਂਦਾ ਵੀ ਜਦੋਂ ਰੱਬ ਨਾ ਕਰੇ ਜੇ ਕੋਈ ਸ਼ਾਰਟ ਸਰਕਟ ਇੱਦਾਂ ਦਾ ਹੁੰਦਾ ਤੇ ਉਹ ਆ ਕੇ ਗੁਰੂ ਸਾਹਿਬ ਜੀ ਤੱਕ ਨਾ ਪਹੁੰਚੇ?
ਸਰੂਪਾਂ ਤੱਕ ਮਹਾਰਾਜ ਜਿੱਥੇ ਵੀ ਸੁਭਾਏਮਾਨ, ਉੱਥੇ ਨਾ ਅੱਗ ਪਹੁੰਚੇ ਉਹ, ਹਨਾ? ਜੇ ਸ਼ਾਰਟ ਸਰਕਟ ਹੁੰਦੇ ਨੇ, ਜਿੱਥੇ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਨੇ, ਕਿਉਂ ਅਸੀਂ ਉੱਥੇ ਲਾਈਟਾਂ ਲਾਉਂਦੇ ਆ, ਕਿਉਂ ਅਸੀਂ ਪੱਖੇ ਲਾਉਂਦੇ ਆ ਉਸ ਤਰੀਕੇ ਦੇ ਨਾਲ? ਮਹਾਰਾਜ ਨੂੰ ਜੇ ਉਹ ਸਤਿਕਾਰ ਆਪਾਂ ਦੇਣਾ ਵਾ, ਠੀਕ ਆ, ਮਨ ਦੀ ਭਾਵਨਾ ਹੁੰਦੀ ਆ, ਕੋਈ ਏਸੀ ਲਾਉਣਾ ਚਾਹੁੰਦਾ, ਕੋਈ ਪੱਖਾ ਲਾਉਣਾ ਚਾਹੁੰਦਾ, ਪਰ ਕਿਉਂ ਨਹੀਂ ਉਸ ਤਰੀਕੇ ਨਾਲ ਲਾਉਂਦੇ ਵੀ ਜਿਸ ਤਰੀਕੇ ਨਾਲ ਜੇ ਸ਼ਾਰਟ ਸਰਕਟ ਹੁੰਦਾ, ਘਟਨਾ ਹੁੰਦੀ ਆ, ਤੇ ਫਿਰ ਉੱਥੇ ਅੱਗ ਨਾ ਲੱਗੇ, ਅੱਗ ਲੱਗੇ ਤੇ ਪਹੁੰਚੇ ਨਾ। ਇਦਾਂ ਦਾ ਕਿਉਂ ਨਹੀਂ ਕਰਦੇ? ਪਤਾ ਕਿਉਂ ਨਹੀਂ ਕਰਦੇ? ਅਵੇਸਲੇ ਆ, ਕਦੀ ਫਰਕ ਨਹੀਂ ਪੈਂਦਾ। ਇੰਨੀਆਂ ਬੇਅਦਬੀਆਂ ਹੋ ਗਈਆਂ, ਸਾਡੇ ਸਿੱਖਾਂ ਦਾ ਬੇੜਾ ਗਰਕ ਹੋ ਜੇ ਨਾ ਸਾਡੇ ਵਾਲਿਆਂ ਦਾ, ਵਿੱਚੇ ਤੁਹਾਡੇ ਮੈਂ ਵੀ ਨਾਲ ਹੀ ਆ। ਮੈਂ ਕਿ ਤੁਹਾਨੂੰ ਇਹ ਸੋਚੋ ਮੈਂ ਆਪਣੇ ਨੂੰ ਬਾਹਰ ਗਿਣਦਾ, ਮੈਂ ਵੀ ਤੁਹਾਨੂੰ ਆਪਣੇ ਆਪ 'ਚ ਹੀ ਗਿਣਦਾ, ਸਾਰੇ ਇਕੱਠੇ ਹੀ ਆਪਾਂ ਵੀ ਆਪਣਾ ਬੇੜਾ ਹੀ ਗਰਕ ਹੋ ਜੇ ਕਿਤੇ ਆਪਣੇ ਸਿੱਖਾਂ ਦਾ, ਵੀ ਸਾਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਅਸੀਂ ਕੋਈ ਨਾ ਕੋਈ ਹੱਲ ਕਰੀਏ ਇਸ ਚੀਜ਼ ਦਾ। ਭੋਰਾ ਸਾਡੇ ਅੰਦਰ ਮਹਾਰਾਜ ਦਾ ਸਤਿਕਾਰ ਨਹੀਂ ਰਹਿ ਗਿਆ। ਸਿਰਫ ਸਿਰਫ ਸਾਡੀਆਂ ਧੌਣਾਂ 'ਚ ਕਿੱਲੇ ਨੇ ਚੌਧਰਾਂ ਦੇ, ਜਥੇਦਾਰੀਆਂ ਦੇ, ਪ੍ਰਧਾਨਗੀਆਂ ਦੇ। ਅਸੀਂ ਸਾਰੇ ਪਤਾ ਕੀ ਬਣੇ ਫਿਰਦੇ ਆ, ਸਾਡੇ ਅੰਦਰ ਫੂੰ ਫੂੰ ਕਾਹਦੀ ਆ? ਉਹ ਆਂਹਦਾ ਮੈਂ ਬੜਾ ਆਗੂ ਆ, ਉਹ ਆਂਹਦਾ ਮੈਂ ਪੰਥ ਮੋਢਿਆਂ ਚੁੱਕੀ ਫਿਰਦਾ, ਉਹ ਆਂਹਦਾ ਮੈਂ ਚੁੱਕੀ ਫਿਰਦਾ ਮੋਢਿਆਂ ਤੇ ਪੰਥ। ਜਿਹੜੇ ਕਰਨ ਵਾਲੇ ਕੰਮ ਆ, ਉੱਧਰ ਸਾਡਾ ਧਿਆਨ ਹੀ ਨਹੀਂ ਹੈਗਾ। ਗੁਰੂ ਸਾਹਿਬ ਜੀ ਦੀ ਬੇਅਦਬੀ ਯਾਰ ਇੰਨੀ ਵਾਰੀ ਹੋ ਚੁੱਕੀ ਆ, ਜਿੱਥੇ ਤੇ ਬੇਅਦਬੀਆਂ ਕੀਤੀਆਂ ਗਈਆਂ ਨੇ, ਉਹ ਤਾਂ ਸਮਝ ਆਉਂਦੀ ਆ ਵੀ ਦੁਸ਼ਮਣ ਆਇਆ ਚੜ੍ਹ ਕੇ, ਕਿਸੇ ਤਰੀਕੇ ਨਾਲ ਉਹ ਬੇਅਦਬੀ ਕਰ ਗਿਆ, ਉੱਥੇ ਤਾਂ ਅਸੀਂ ਸੁੱਤੇ ਹੀ ਆ ਨਾ, ਉਹ ਤਾਂ ਸਾਨੂੰ ਫਰਕ ਹੀ ਨਹੀਂ ਪੈਂਦਾ। ਹੁਣ ਖਾਸ ਕਰਕੇ ਆਹ 2015 ਤੋਂ ਬਾਅਦ ਮੈਂ ਜੋ ਦੇਖ ਰਿਹਾ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੁਣ ਤੱਕ, ਜੋ ਮੈਂ ਮਹਿਸੂਸ ਕੀਤਾ, ਜੋ ਮੈਂ ਵਿਚਰਿਆ ਵਾਂ, ਉੱਥੇ ਤਾਂ ਮੈਨੂੰ ਐਂ ਲੱਗਦਾ ਵੀ ਸਾਡੇ ਵਾਲੇ ਜਿੰਨਾ ਸਾਡਾ ਲਾਣਾ ਨਾ, ਸਾਰਾ ਹੀ ਜਿਹੜਾ ਕਿਰਤਘਣ ਹੋ ਗਿਆ, ਸਾਰੇ, ਭਾਵੇਂ ਉਹ ਰਾਜਨੀਤਿਕ ਹੋਣ, ਭਾਵੇਂ ਉਹ ਧਾਰਮਿਕ ਹੋਣ, ਸਮਾਜਿਕ ਹੋਣ, ਸਿੱਖ ਹੋਣ ਆਮ, ਬਸ ਸਾਡਾ ਬੇੜਾ ਹੀ ਗਰਕ ਹੋ ਗਿਆ ਵੀ ਸਾਨੂੰ ਸ਼ਰਮ ਹੀ ਨਹੀਂ ਆਉਂਦੀ ਮਾਸਾ ਵੀ ਸਾਡੇ ਗੁਰੂ ਦੀ ਥਾਂ ਥਾਂ ਤੇ ਬੇਅਦਬੀ ਹੁੰਦੀ ਆ, ਅਸੀਂ ਕੋਈ ਹੱਲ ਕਰ ਲਈਏ। ਸਾਡੇ ਵਾਸਤੇ ਉਹ ਆਮ ਘਟਨਾਵਾਂ ਹੋ ਗਈਆਂ, ਸਿਆਸੀ ਲੋਕਾਂ ਵਾਸਤੇ ਹੋ ਗਈਆਂ, ਸਿਆਸੀ ਰੋਟੀ ਸੇਕਣ ਦਾ ਇੱਕ ਜਰੀਆ, ਸਰਕਾਰਾਂ ਬਣਾਉਣ ਦਾ ਇੱਕ ਜਰੀਆ। ਜਿਵੇਂ ਪਹਿਲਾਂ ਕਾਂਗਰਸ ਨੇ ਬਣਾ ਲਈ ਬਾਦਲਾਂ ਨੂੰ ਗਾਲਾਂ ਕੱਢ ਕੇ, ਤੇ ਬਾਅਦ ਕਾਂਗਰਸ ਨੂੰ ਗਾਲਾਂ ਕੱਢ ਕੇ ਬਣਾ ਲਈ ਝਾੜੂ ਵਾਲਿਆਂ ਨੇ ਸਰਕਾਰ। ਇਸੇ ਤਰ੍ਹਾਂ ਹੀ ਜਿਹੜਾ ਵਾ ਉਹ ਗਾਂਹ ਹੋ ਜਾਊਗਾ ਤੇ ਬੇਅਦਬੀ ਇੱਕ ਮੁੱਦਾ ਬਣ ਕੇ ਰਹਿ ਜੂ, ਜਿਵੇਂ 84 ਦਾ ਦਿੱਲੀ ਦਾ ਕਤਲੇਆਮ ਮੁੱਦਾ ਬਣਿਆ ਹੋਇਆ ਹੁਣ ਤੱਕ, ਠੀਕ ਆ। 84 ਦੇ ਕਤਲੇਆਮ ਨੂੰ ਮੁੱਦਾ ਬਣਾ ਕੇ ਪੇਸ਼ ਕੀਤਾ ਜਾਂਦਾ ਵਾ ਜਦੋਂ ਇਲੈਕਸ਼ਨਾਂ ਆਉਂਦੀਆਂ ਸੀ। ਹੁਣ ਉਹ ਖਤਮ ਹੋ ਗਿਆ, ਉਹ ਲੋਕੀ ਭੁੱਲ ਗਏ, ਕੋਈ ਇਨਸਾਫ ਨਹੀਂ ਮਿਲਿਆ, ਨਾ ਟਾਈਟਲਰ ਵਰਗਿਆਂ ਨੂੰ ਮਿਲਿਆ, ਨਾ ਦੂਜਿਆਂ ਨੂੰ ਮਿਲਿਆ, ਨਾ ਤੀਜਿਆਂ ਨੂੰ ਮਿਲਿਆ। ਉਹ ਰਾਜ ਭੋਗਦੇ ਫਿਰਦੇ ਨੇ। ਜਿਨ੍ਹਾਂ ਦੇ ਮਾਵਾਂ ਦੇ ਬੱਚੇ ਗਏ, ਜਿਨ੍ਹਾਂ ਦੀਆਂ ਧੀਆਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹ ਉਸੇ ਤਰ੍ਹਾਂ ਕੁਰਲਾਉਂਦੇ ਫਿਰਦੇ। ਇਸੇ ਤਰ੍ਹਾਂ ਹੀ ਜਿੱਥੇ ਗੁਰੂ ਦੀ ਬੇਅਦਬੀ ਹੋਈ ਸਾਡੇ ਦੀ ਹੁਣ ਤੱਕ ਇੰਨੀ ਵਾਰੀ ਹੋਈ, ਹੋ ਚੁੱਕੀ ਆ, ਗਾਂਹ ਮੈਨੂੰ ਲੱਗਦਾ ਹੋਊਗੀ, ਕਿਉਂਕਿ ਸਾਡੇ ਸਿੱਖਾਂ ਨੂੰ ਫਰਕ ਨਹੀਂ ਪੈਂਦਾ। ਸਾਡੇ ਵਾਸਤੇ ਇਹ ਗੱਲਾਂ ਆਮ ਹੋ ਗਈਆਂ। ਮੈਂ ਤਾਂ ਹੈਰਾਨ ਆ, ਉਸ ਦਿਨ ਅਟਾਰੀ ਪੰਜ ਸਰੂਪ ਮਹਾਰਾਜ ਦੇ ਅਗਨ ਭੇਟ ਹੋਏ, ਕੋਈ ਸਾਡੀ ਕੌਮ ਦਾ ਜਥੇਦਾਰ, ਕੋਈ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਭਾਏਮਾਨ ਜਥੇਦਾਰ ਹੋਵੇ ਅਕਾਲ ਤਖਤ ਸਾਹਿਬ ਤੇ, ਐਸ ਵੇਲੇ ਰਘਬੀਰ ਸਿੰਘ ਜੀ ਨੇ, ਭਾਵੇਂ ਉਹ ਸਰਬੱਤ ਖਾਲਸੇ ਵਾਲੇ ਹੋਣ, ਭਾਵੇਂ ਸਾਡੇ ਪੰਥ ਦੇ ਹੋਰ ਕੋਈ ਵੱਡੀਆਂ ਸੰਪਰਦਾਵਾਂ, ਸੰਸਥਾਵਾਂ ਦੇ ਆਗੂ ਹੋਣ, ਇੱਕ ਬਿਆਨ ਤੱਕ ਨਹੀਂ ਕਿਸੇ ਦਾ ਆਇਆ ਵੀ ਹਾਏ ਰੱਬਾ, ਇਹ ਕੀ ਹੋ ਗਿਆ, ਬੜੀ ਮੰਦਭਾਗੀ ਘਟਨਾ ਹੋ ਗਈ। ਆਉਣਾ ਤੇ ਉੱਥੇ ਬੜੀ ਦੂਰ ਦੀ ਗੱਲ ਸੀਗੀ, ਉੱਥੇ ਤਾਂ ਗਏ ਆਮ ਸਿੱਖ, ਬਸ ਜਿਹੜੇ ਆਮ ਸਿੱਖ ਸੀ ਨਾ, ਉਹ ਗਏ ਉੱਥੇ, ਜਿਨ੍ਹਾਂ ਦੇ ਮਨ 'ਚ ਭੋਰਾ ਦਰਦ ਸੀਗਾ, ਉਹ ਉੱਥੇ ਘੜੀ ਜਾ ਕੇ ਰੋ ਕੁਰਲਾ ਕੇ ਤੇ ਆਪਣੇ ਘਰ ਨੂੰ ਵਾਪਸ ਆ ਗਏ, ਕਿਉਂਕਿ ਹੱਥ ਪੱਲੇ ਕੁਛ ਨਹੀਂ, ਕਰ ਕੁਛ ਸਕਦੇ ਨਹੀਂ, ਕਿਉਂਕਿ ਸ਼ਰਮ ਹੈ ਨਹੀਂ ਸਾਡੇ ਲੋਕਾਂ ਨੂੰ, ਅਸੀਂ ਬੇਸ਼ਰਮ ਹੋ ਗਏ ਆਂ। ਯਾਰ ਮੈਂ ਕਹਿੰਦਾ ਸਾਰਾ ਕੁਛ ਇੱਕ ਪਾਸੇ, ਆਪਾਂ ਖਾਲਸਾ ਰਾਜ ਦੀ ਗੱਲ ਕਰਦੇ ਆਂ, ਇਹ ਚਾਹੁੰਦੇ ਆਂ ਕਿ ਸਾਡਾ ਵੱਖਰਾ ਘਰ ਹੋਵੇ, ਹਨਾ, ਵੱਖਰਾ ਸਾਡਾ ਦੇਸ਼ ਹੋਵੇ, ਠੀਕ ਆ, ਬਹੁਤ ਵੱਡੀ ਭਾਵਨਾ ਵਾ, ਹੋਣਾ ਚਾਹੀਦਾ। ਅਸੀਂ ਚਾਹੁੰਦੇ ਆਂ ਸਾਡੀ ਨੌਜਵਾਨੀ ਦਾ ਜਿਹੜਾ ਐਡਾ ਵੱਡਾ ਘਾਣ ਹੋ ਰਿਹਾ, ਉਹ ਨਾ ਹੋਵੇ, ਬਿਲਕੁਲ ਹੋਣਾ ਚਾਹੀਦਾ, ਸਾਨੂੰ ਬਚਾਉਣਾ ਚਾਹੀਦਾ। ਅਸੀਂ ਕਹਿੰਦੇ ਆਂ ਗੁਰਮਤਿ ਦਾ ਪ੍ਰਚਾਰ ਹੋਵੇ, ਬਿਲਕੁਲ ਹੋਣਾ ਚਾਹੀਦਾ। ਇਹ ਸਾਰੇ ਮਸਲੇ ਨੇ, ਇਹ ਹੋਣੇ ਚਾਹੀਦੇ ਨੇ ਹੱਲ। ਪੰਜਾਬ ਦੇ ਪੰਥ ਦੇ ਭਲੇ ਦੀਆਂ ਗੱਲਾਂ, ਪੰਜਾਬ ਦੇ ਪੰਥ ਦੇ ਭਲੇ ਦੇ ਕੰਮ ਹੋਣੇ ਚਾਹੀਦੇ ਨੇ। ਪਰ ਯਾਰ ਇਹ ਸਾਰਾ ਕੁਛ ਇੱਕ ਪਾਸੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜੇ ਸਤਿਕਾਰ ਹੈ ਨਹੀਂ ਤੇ ਸਾਡਾ ਇਹ ਕੋਈ ਵੀ ਕੰਮ ਕਿਸੇ ਕੰਮ ਨਹੀਂ ਹੈਗਾ। ਕਿਸੇ ਵੀ ਕੰਮ ਨਹੀਂ ਸਾਡਾ ਇਹ ਕੰਮ ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਹੈਗਾ। ਜੇ ਥਾਂ ਥਾਂ ਤੇ ਸਾਡੇ ਗੁਰੂ ਦੇ ਅੰਗ ਪਾੜੇ ਜਾਂਦੇ ਨੇ, ਥਾਂ ਥਾਂ ਤੇ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਹੋਵੇ, ਥਾਂ ਥਾਂ ਤੇ ਕਦੀ ਕੋਈ ਸਾਧ ਲਾਣਾ ਉੱਠਦਾ ਹੋਵੇ, ਗੁਰੂ ਸਾਹਿਬ ਦੇ ਬਰੋਬਰ ਗੱਦੀ ਲਾਉਂਦਾ ਹੋਵੇ। ਤੁਸੀਂ ਬੇਅਦਬੀ ਦੀ ਗੱਲ ਆਪਾਂ ਕਰਦੇ ਆਂ, ਮੈਂ ਕਹਿੰਦਾ ਚਲੋ ਜਿੱਥੇ ਕੋਈ ਬੇਅਦਬੀ ਕਰਦਾ ਉਹ ਤਾਂ ਕਰਦਾ, ਜਿੱਥੇ ਬੇਅਦਬੀਆਂ ਰੋਜ਼ ਹੋ ਰਹੀਆਂ, ਨਾਮਧਾਰੀਆਂ ਨੂੰ ਵੇਖ ਲਓ, ਨਾਮਧਾਰੀਏ ਗੁਰੂ ਸਾਹਿਬ ਦੇ ਬਰੋਬਰ ਗੱਦੀ ਲਾ ਰਹੇ ਨੇ, ਠੀਕ ਆ, ਉਹਨਾਂ ਦਾ ਦੇਹਧਾਰੀ ਗੁਰੂ ਸਾਹਿਬ ਦੇ ਬਰੋਬਰ ਗੱਦੀ ਲਾ ਕੇ ਬਹਿੰਦਾ, ਨਰਕਧਾਰੀਏ ਰੋਜ਼ ਬਾਣੀ ਦੀ ਬੇਅਦਬੀ ਕਰਦੇ ਨੇ, ਠੀਕ ਆ, ਭਾਵੇਂ ਉਹ ਸਰਸੇ ਵਾਲੇ ਦੇ ਚੇਲੇ ਹੋਣ, ਭਾਵੇਂ ਉਹ ਨਰਕਧਾਰੀਏ ਹੋਣ, ਰਾਧਾ ਸੁਆਮੀ ਹੋਣ, ਸਾਰੇ ਬਾਣੀ ਦੀ ਬੇਅਦਬੀ ਰੋਜ਼ ਕਰ ਰਹੇ ਨੇ। ਤੇ ਸਾਨੂੰ ਦਿਖਦਾ ਹੀ ਨਹੀਂ, ਸਾਡੇ ਕੰਨਾਂ ਤੇ ਜੂੰ ਨਹੀਂ ਸਰਕਦੀ। ਪਤਾ ਕਿਉਂ? ਕਿਉਂਕਿ ਅਸੀਂ ਭੱਜ ਗਏ ਜ਼ਿੰਮੇਵਾਰੀਆਂ ਤੋਂ। ਸਾਨੂੰ ਗੁਰੂ ਨਾਲ ਪ੍ਰੇਮ ਨਹੀਂ ਰਹਿ ਗਿਆ, ਸਾਨੂੰ ਗੁਰੂ ਨਾਲ ਸਤਿਕਾਰ ਹੀ ਨਹੀਂ ਰਹਿ ਗਿਆ। ਉਹ ਪਖੰਡ ਤਾਂ ਬੜੇ ਕਰਦੇ ਆ ਸਿੱਖ ਅਸੀਂ। ਮੈਂ ਪਤਾ ਕਿਵੇਂ ਪਖੰਡ ਕਰਦੇ ਆਂ ਅਸੀਂ? ਜਦੋਂ ਗੁਰੂ ਸਾਹਿਬ ਜੀ ਨੂੰ ਦਰਸ਼ਨ ਕਰਦੇ ਆਂ, ਜਿਵੇਂ ਹੁਣ ਮੈਂ ਦਰਬਾਰ ਸਾਹਿਬ ਦੇਖਦਾ, ਜਦੋਂ ਪਾਲਕੀ ਸਾਹਿਬ ਮਹਾਰਾਜ ਦੀ ਸੁਭਾਇਮਾਨ ਹੁੰਦੀ ਆ, ਉੱਥੇ ਮੈਂ ਧੱਕੇ ਨਾਲ ਮੋਢਾ ਲਾਉਣ ਨੂੰ ਫਿਰਨਗੇ, ਉਹ ਧੱਕੇ ਮਾਰਨਗੇ ਵੀ ਪਹਿਲਾਂ ਮੈਂ ਮੋਢਾ ਲਾ ਲਾਂ, ਪਹਿਲਾਂ ਕਿ ਮੈਂ ਬੜਾ ਤਕੜਾ ਸਿੱਖ ਆਂ ਗੁਰੂ ਦਾ, ਹਨਾ, ਇਹ ਭਾਵਨਾ ਐ ਵਿਖਾਉਣਗੇ। ਓਏ ਤੁਹਾਡੇ ਥਾਂ ਥਾਂ ਤੇ ਗੁਰੂ ਦੇ ਅੰਗ ਪਾੜੀ ਜਾਂਦੇ ਆ, ਓਏ ਰੋਜ਼ ਸੜਕਾਂ ਤੇ ਖਿਲਾਰੀ ਜਾਂਦੇ ਆ ਮਹਾਰਾਜ ਦੇ ਅੰਗ, ਰੋਜ਼ ਸਾਧ ਲਾਣਾ ਤੁਹਾਡੇ ਗੁਰੂ ਦੇ ਬਰੋਬਰ ਬਹਿੰਦਾ ਗੱਦੀਆਂ ਲਾ ਕੇ। ਕੀ ਕਰਦੇ ਆਂ ਅਸੀਂ? ਕਿੱਥੇ ਖੜੇ ਆਂ ਅਸੀਂ? ਆਪਣੇ ਆਪ ਨੂੰ ਸਿੱਖ ਕਹਿੰਦੇ ਆਂ ਅਸੀਂ? ਅਸੀਂ ਕਹਿੰਦੇ ਆਂ ਅਸੀਂ ਉਹਨਾਂ ਦੇ ਵਾਰਸ ਆਂ, ਜਿਨ੍ਹਾਂ ਦੀਆਂ ਗੱਲਾਂ ਕਰਦੇ ਆਂ, ਜਿਨ੍ਹਾਂ ਦੇ ਇਤਿਹਾਸ ਪੜ੍ਹਦੇ ਆਂ, ਜਿਨ੍ਹਾਂ ਦੀਆਂ ਉਦਾਹਰਣਾਂ ਦਿੰਦੇ ਆਂ, ਵੱਡੀਆਂ ਵੱਡੀਆਂ ਗੱਲਾਂ ਕਰਦੇ ਆਂ, ਅਕਾਲੀ ਫੂਲਾ ਸਿੰਘ ਦੀਆਂ, ਹਰੀ ਸਿੰਘ ਨਲੂਏ ਦੀਆਂ, ਹਾਂ, ਭਾਈ ਮਨੀ ਸਿੰਘ ਵਰਗਿਆਂ ਦੀਆਂ ਗੱਲਾਂ ਕਰਦੇ ਆਂ, ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਉਹਨਾਂ ਦੀਆਂ ਗੱਲਾਂ ਕਰਦੇ ਆਂ। ਆਪਣੇ ਆਪ ਨੂੰ ਕਹਿੰਦੇ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਆਂ। ਹੈਗੇ ਆਂ ਸਾਹਿਬਜ਼ਾਦਿਆਂ ਦੇ ਵਾਰਸ ਆਪਾਂ? ਸ਼ਰਮ ਆਉਣੀ ਚਾਹੀਦੀ ਆਪਣੇ ਆਪ ਨੂੰ ਇਹ ਗੱਲ ਕਹਿਣ ਲੱਗਿਆਂ ਸਾਨੂੰ ਕਿ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਆਂ, ਜਿਨ੍ਹਾਂ ਵੱਲ ਵੇਖ ਕੇ ਦਸਮ ਪਾਤਸ਼ਾਹ ਨੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ।" ਆਪਣੇ ਵੱਲ ਵੇਖ ਕੇ ਨਹੀਂ ਸੀ ਕਿਹਾ। ਆਪਾਂ ਤਾਂ ਮਸੰਦ ਆ ਸਾਰੇ। ਆਪਾਂ ਆਪਣੇ ਨੂੰ ਸਿੱਖ ਨਾ ਕਹੀਏ। ਜੇ ਸਾਡੇ ਗੁਰੂ ਦੀ ਥਾਂ ਥਾਂ ਤੇ ਬੇਅਦਬੀ ਹੁੰਦੀ ਹੋਵੇ, ਅਸੀਂ ਚੁੱਪ ਹੋਈਏ, ਸਾਨੂੰ ਸ਼ਰਮ ਹੀ ਨਾ ਹੋਵੇ, ਅਸੀਂ ਕੁਛ ਕਰ ਹੀ ਨਾ ਸਕਦੇ ਹੋਈਏ, ਕੁਛ ਕਰੀਏ ਹੀ ਨਾ, ਤੇ ਫਿਰ ਲਾਹਨਤ ਆ ਸਾਨੂੰ ਆਪਣੇ ਆਪ ਤੇ। ਮੈਂ ਕਹਿੰਦਾ ਸਮੇਤ ਮੇਰੇ ਸਿੱਖ ਕਹਾਉਣ ਤੇ ਲਾਹਨਤ ਆ ਸਾਨੂੰ।
ਫਾਇਦਾ ਨਹੀਂ ਕੋਈ ਹੈਗਾ ਆਪਾਂ ਨੂੰ ਆਪਣੇ ਨੂੰ ਸਿੱਖ ਕਹਾਉਣ ਦਾ। ਨਾ ਕਰੀਏ ਆਪਾਂ, ਪਤਾ ਕੀ ਕਰੀਏ ਫਿਰ? ਆਪਾਂ ਚੁੱਪ ਕਰਕੇ ਬੇਦਾਵਾ ਲਿਖੀਏ ਤੇ ਦੇ ਦਈਏ ਮਹਾਰਾਜ ਨੂੰ। ਵੈਸੇ ਤਾਂ ਦੇ ਹੀ ਚੁੱਕੇ ਹਾਂ, ਸਿਰਫ ਲਿਖਿਆ ਨਹੀਂ, ਦਿਖਾਇਆ ਨਹੀਂ, ਪਰ ਅੰਦਰੋਂ ਦੇ ਚੁੱਕੇ ਹਾਂ ਬੇਦਾਵਾ ਆਪਾਂ ਸਾਰੇ ਹੀ। ਮੈਨੂੰ ਕਿਸੇ ਦਾ ਨਹੀਂ ਜੇ ਪਤਾ, ਐਜ ਏ ਸਿੱਖ ਹੋਣ ਦੇ ਨਾਤੇ ਮੈਂ ਆਪਣੀ ਗੱਲ ਕਰਾਂ ਤੇ ਮੇਰੇ ਮਨ ਦੀ ਭਾਵਨਾ, ਤਾਂ ਜਦੋਂ ਮੈਨੂੰ ਪਤਾ ਲੱਗਦਾ ਵੀ ਮੇਰੇ ਗੁਰੂ ਦੀ ਕਿਤੇ ਬੇਅਦਬੀ ਹੋਈ ਹੈ, ਤੇ ਪਤਾ ਨਹੀਂ ਕਿੱਦਾਂ ਫੀਲ ਕਰਦਾ ਵਾਂ ਮੈਂ, ਕਿੱਦਾਂ ਮੈਨੂੰ ਮਹਿਸੂਸ ਹੁੰਦਾ, ਇਹ ਮੈਂ ਜਾਣਦਾ। ਇਹ ਮੇਰੀ ਅਵਸਥਾ ਹੀ ਆ। ਇਹ ਸਾਨੂੰ ਅਵਸਥਾ ਸਾਰਿਆਂ ਨੂੰ ਉਹ ਬਣਾਉਣੀ ਪੈਣੀ ਆ ਵੀ ਆਪਾਂ ਕੁਝ ਕਰੀਏ, ਹੀਲਾ ਵਸੀਲਾ ਕਰੀਏ, ਆਪੋ ਆਪਣੀਆਂ ਫੋਕੀਆਂ ਚੌਧਰਾਂ ਮਗਰ ਭੱਜਣਾ ਛੱਡੀਏ, ਆਪੋ ਆਪਣੀਆਂ ਪ੍ਰਧਾਨਗੀਆਂ ਮਗਰ ਭੱਜਣਾ ਛੱਡੀਏ। ਜਥੇਬੰਦੀਆਂ, ਸੰਸਥਾਵਾਂ, ਸੰਪਰਦਾਵਾਂ, ਸਭ ਕੁਝ ਮੁਬਾਰਕ ਆ, ਸਭ ਕੁਝ ਹੋਣਾ ਚਾਹੀਦਾ, ਹੋਰ ਵੱਡਾ ਬਣਾਈਏ, ਹੋਰ ਵੱਡਾ ਕਰੀਏ, ਪਰ ਯਾਰ ਗੁਰੂ ਦੇ ਸਤਿਕਾਰ ਵਾਸਤੇ ਤਾਂ ਕੁਝ ਕਰ ਲਈਏ। ਜੇ ਗੁਰੂ ਦੇ ਸਤਿਕਾਰ ਵਾਸਤੇ ਕੁਝ ਨਹੀਂ ਕਰਨਾ ਆਪਾਂ, ਤੇ ਫਿਰ ਆਪਾਂ ਆਪਣੇ ਆਪ ਨੂੰ ਸਿੱਖ ਨਾ ਕਹਾਈਏ ਮਹਾਰਾਜ ਦੇ। ਫਿਰ ਆਪਾਂ ਆਪਣੇ ਆਪ ਨੂੰ ਇਹ ਨਾ ਕਿਹਾ ਕਰੀਏ ਵੀ ਅਸੀਂ ਮਹਾਰਾਜ ਤੇਰੇ ਪੋਤੇ ਆਂ ਜਾਂ ਅਸੀਂ ਤੇਰੇ ਸਾਹਿਬਜ਼ਾਦਿਆਂ ਦੇ ਵਾਰਸ ਆਂ। ਇਹ ਨਾ ਕਹੀਏ ਆਪਣੇ ਆਪ ਨੂੰ, ਇਹ ਕਹਿਣਾ ਬੰਦ ਕਰ ਦਈਏ ਜੇ ਆਪਾਂ ਆਪਣੇ ਗੁਰੂ ਦਾ ਸਤਿਕਾਰ ਨਹੀਂ ਬਹਾਲ ਕਰ ਸਕਦੇ। ਮੈਨੂੰ ਪਤਾ ਮੇਰੀਆਂ ਗੱਲਾਂ ਬੜੀਆਂ ਔਖੀਆਂ, ਬੜੀਆਂ ਕੌੜੀਆਂ ਲੱਗਣੀਆਂ ਕਈਆਂ ਨੂੰ, ਬੜੀਆਂ ਮਿਰਚਾਂ ਲੱਗਣਗੀਆਂ ਸ਼ਾਇਦ ਮੇਰੇ ਵਰਗਿਆਂ ਨੂੰ, ਜਿਹੜੇ ਮੇਰੇ ਵਰਗੇ ਪਖੰਡੀ ਤੁਰੇ ਫਿਰਦੇ ਆ, ਆਪਣੇ ਆਪ ਨੂੰ ਆਗੂ ਕਹਿੰਦੇ ਫਿਰਦੇ ਪੰਥ ਦੇ, ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਫਿਰਦੇ ਨੇ। ਬੜੀਆਂ ਇਹ ਗੱਲਾਂ ਕੌੜੀਆਂ ਲੱਗਣੀਆਂ, ਪਰ ਇਹ ਸੱਚ ਨੇ ਤੇ ਸੱਚ ਬੜਾ ਕੌੜਾ ਹੁੰਦਾ, ਸੱਚ ਸੱਚੀ ਬੜਾ ਕੌੜਾ ਲੱਗਦਾ। ਪਤਾ ਨਹੀਂ ਮੈਂ ਜੋ ਕਹਿ ਰਿਹਾ ਵਾਂ ਉਹ ਸਾਡੇ ਲੋਕਾਂ ਨੂੰ ਕਦੋਂ ਸਮਝ ਆਉਣਾ ਜਾਂ ਆਉਣਾ ਵੀ ਆ ਕਿ ਨਹੀਂ ਆਉਣਾ, ਜਾਂ ਇਹਨਾਂ ਗੱਲਾਂ ਨੂੰ ਕਿੱਦਾਂ ਲੈਣਾ, ਤੁਸੀਂ ਸਾਰਿਆਂ ਨੇ ਕਿਵੇਂ ਸਮਝਣਾ ਇਹਨਾਂ ਗੱਲਾਂ ਨੂੰ, ਮੈਨੂੰ ਨਹੀਂ ਪਤਾ। ਪਰ ਜਿਹੜਾ ਵੀ ਸਿੱਖ ਸੁਣਦਾ, ਜਿਹੜੇ ਵੀ ਗੱਲ ਕਿਸੇ ਨੂੰ ਇਹ ਸਮਝ ਆਉਂਦੀ ਹੈ ਮੇਰੀ ਭਾਵਨਾ, ਤੇ ਜੇ ਸੱਚਮੁੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਦੇ ਆ, ਤੇ ਯਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਤਿਕਾਰ ਦੇ ਵਾਸਤੇ ਤਤਪਰ ਹੋਈਏ, ਆਪੋ ਆਪਣੇ ਪੱਧਰ ਦੇ ਉੱਤੇ, ਆਪੋ ਆਪਣੇ ਇਲਾਕਿਆਂ ਦੇ ਵਿੱਚ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਉਹ ਬਹਾਲ ਕਰੀਏ, ਜਿਵੇਂ ਵੀ ਕਰ ਸਕਦੇ ਆ। ਜਿੱਦਾਂ ਮਹਾਰਾਜ ਤੁਹਾਡੇ ਕੋਲ ਸੇਵਾ ਲੈਂਦਾ, ਉਦਾਂ ਹੀ ਸੇਵਾ ਕਰੋ, ਪਰ ਕਰੋ ਜ਼ਰੂਰ। ਇਸ ਮਿੱਟੀ ਨੂੰ ਜਿਹੜੀ ਇਹਨੇ ਖਤਮ ਹੋ ਜਾਣਾ ਹੁਣੇ, ਪਤਾ ਨਹੀਂ ਮੱਤ ਕੇ ਸਾਹ ਆਵੇ ਕਿ ਨਾ ਆਵੇ ਰਾਮ, ਪਤਾ ਨਹੀਂ ਘੜੀ ਪਲ ਨੂੰ ਸਾਹ ਆਉਣਾ ਕਿ ਨਹੀਂ ਆਉਣਾ। ਤੇ ਜਿੰਨਾ ਕੁ ਸਾਹ ਮਹਾਰਾਜ ਨੇ ਬਖਸ਼ੇ ਆ, ਇਹ ਮਹਾਰਾਜ ਦੇ ਲੇਖੇ ਲਾਈਏ, ਮਹਾਰਾਜ ਦੇ ਸਤਿਕਾਰ ਦੇ ਲੇਖੇ ਲਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।